ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅਸੀਂ ਜੀ ਪਿੰਡ ਤੁੰਗੜੀ ਦੀ ਕਬੱਡੀ ਦੀ ਓਪਨ ਦੀ ਟੀਮ ਐ ਸਾਰੇ ਮੁੰਡੇ ਅੱਜ ਜੀ ਅਸੀਂ ਪਿੰਡ ਹਰੀਕੇ ਜ਼ਿਲ੍ਹਾ ਮੁਕਸਰ ਉੱਥੇ ਜੀ ਨਰੋਲ ਓਪਨ ਦਾ ਮੈਚ ਖੇਡਣ ਗਏ ਸੀ ਉੱਥੋਂ ਦੀ ਕਮੇਟੀ ਨੇ ਜਿਹੜਾ ਸਾਡੇ ਨਾਲ ਬਹੁਤ ਜ਼ਿਆਦਾ ੱੱੱਕਾ ਕਰਿਆ ਜੀ ਉਹ ਆਏ ਆ ਬਾਈ ਜੀ ਉਹਨਾਂ ਨੇ ਨਾ ਸਾਡੇ ਤੀਜੇ ਰਾਊਂਡ ਚ ਮੰਨ ਲਓ ਤਿੰਨ ਰਾਊਂਡ ਜਿੱਤ ਗਏ ਸੀ ਚੌਥੇ ਜੀ ਤਰਾਜ ਲਾਤਾ ਵੀ ਆਹ ਮੁੰਡਾ ਜਿਹੜਾ ਵੀ ਬਾਹਰ ਦਾ ਐ ਅਸੀਂ ਜੀ ਸੌਂ ਖਾਨੇ ਇਸ ਗੱਲ ਦੀ 3-4 ਸਾਲ ਹੋ ਗਏ ਇਹਨੂੰ ਕਬੱਡੀ ਖੇਡਦੇ ਨੂੰ ਤੇ ਸਾਡੇ ਪਿੰਡ 'ਚ ਹੀ ਪੱਕਾ ਖੇਡਦਾ ਕੋਈ ਵੀ ਬੰਦਾ ਸਾਡੇ ਨਾਲ ਕਿ ਇਹ ਗੱਲ ਦੀ ਬਹਿਸ ਕਰ ਸਕਦਾ ਵੀ ਇਹ ਸਾਡੇ ਪਿੰਡ 'ਚ ਨਹੀਂ ਖੇਡਦਾ ਜਾਂ ਕਿਸੇ ਹੋਰ ਪਿੰਡ ਵੱਲੋਂ ਖੇਡਦਾ ਰਿਹਾ ਹੈ ਇਹ ਸਾਡੇ ਕੰਨਵੇਂ ਹੀ ਖੇਡਦਾ ਜੀ ਉਹਨਾਂ ਨੇ ਮੰਨ ਲਓ ਤੱਕਾ ਇਹ ਕਰਿਆ ਜੀ ਪਹਿਲਾਂ ਤਾਂ ਤਰਾਜ ਲਾਇਆ ਸਾਨੂੰ ਉਹਨਾਂ ਨੇ ਜੇਤੂ ਕਰਾਰ ਦਿੱਤਾ ਅਸੀਂ ਗੱਡੀ ਕੋਲੇ ਵਾਗੇ ਚੌਥੇ ਰਾਉਂਡ ਦਾ ਸਾਡਾ ਮੈਚ ਆ ਜਿਹੜਾ ਬੋਲਤਾ ਚੌਥਾ ਰਾਉਂਡ ਅਸੀਂ ਜਿੱਤ ਵੀ ਗਏ ਉਦੋਂ ਬਾਅਦ ਫਿਰ ਉਹਨਾਂ ਨੇ ਕਮੇਟੀ ਨੇ ਕੀ ਕਰਿਆ ਵੀ ਸਾਨੂੰ ਮੰਨ ਲਓ ਕਹਿੰਦੇ ਵੀ ਇਹ ਸਕਰਾਏ ਚ ਆ ਟੀਮ ਚੌਥਾ ਵੀ ਜਿੰਦਗੀ ਸੈਮੀ ਚ ਵੀ ਪਹੁੰਚ ਗਏ ਸੀ ਆ ਸਾਡਾ ਮੈਚ ਵੀ ਬੋਲਤਾ ਸੈਮੀ ਚ ਪਹੁੰਚਣ ਦੇ ਬਾਵਜੂਦ ਵੀ ਸਾਡੀ ਜਿਹੜੀ ਟੀਮ ਉਹਨਾਂ ਨੇ ਨਾ ਕੱਟ ਦਿੱਤੀ ਆ ਤੇ ਦੁਬਾਰੇ ਰਮਾਨਾ ਸਾਥੋ ਹਰੀ ਸੀ ਉਹਨਾਂ ਨੇ ਇਤਰਾਜ ਲਾਇਆ ਸੀਗਾ ਦੁਬਾਰੇ ਫੇਰ ਰਮਾਨੇ ਦਾ ਤੇ ਮੌੜਨਾਬੇ ਦਾ ਉਹਨਾਂ ਨੇ ਕੁਆਟਰ ਮੈਚ ਜਿਹੜਾ ਮੌੜਨਾਬਾ ਵੀ ਹਰੀ ਸੀ ਬਾਈ ਦੁਬਾਰੇ ਲਵਾਤਾ ਮੌੜਨਾਬੇ ਤੋਂ ਆਪਾਂ ਮੰਨ ਲਓ ਜਿੱਤ ਕੇ ਸੀ ਸੈਮੀ ਕਿਡੇ ਸੀਗੇ ਉਹਨਾਂ ਨੇ ਦੁਬਾਰੇ ਉਹਨਾਂ ਦਾ ਫੇਰ ਲਵਾਤਾ ਜੀ ਅਸੀਂ ਬਹੁਤ ਮਿਹਨਤ ਕੀਤੀ ਉਹਨਾਂ ਨੂੰ ਗੱਲਾਂ ਵੀ ਕਰਾਈਆਂ ਸਾਰੇ ਰੈਫਰੀਆਂ ਨੂੰ ਵੀ ਇਹ ਗੱਲ ਪਤਾ ਹੈ ਜੀ ਵੀ ਇਹ ਮੁੰਡਾ 3-4 ਸਾਲ ਹੋ ਗਏ ਸਾਡੇ ਚ ਹੀ ਖੇਡਦਾ ਪਲੱਸ 2 ਵੀ ਸਾਡੇ ਪਿੰਡ ਚ ਹੀ ਕਰੀਏ ਨੇ ਉੱਥੇ ਰਹਿੰਦਾ ਜੀ ਮਨ ਲਓ ਨੈਸ਼ਨਲ ਕਬੱਡੀ ਤੋਂ ਲੈ ਕੇ ਸ਼ੁਰੂ ਤੋਂ ਹੀ ਉੱਥੇ ਹੀ ਪੜਿਆ ਉੱਥੇ ਹੀ ਖੇਡਿਆ ਇਹ ਪਹਿਲੀ ਇਹਨੇ ਖੇਡਣ ਲੱਗਿਆ ਜਦੋਂ 80 ਕਿਲੋ 85 ਕਿਲੋ ਸਾਡੇ ਨਾਲ ਹੀ ਇਹਨਾਂ ਨੇ ਸ਼ੁਰੂ ਕਰਾਈ ਅੱਜ ਰਾਤ ਤੋਂ ਬਾਅਦ ਮੈਚ ਜਿੱਤੀ ਸੀ ਅਸੀਂ ਇਹ ਦੂ ਬਾਹਰ ਹੁੰਦੇ ਨੇ ਟੱਕੀ ਨਾਲ ਫੇਮੀ ਮੈਚ ਸੀ ਬਾਦਾਂ ਨੇ ਦੂ ਬਾਹਰ ਟੀਮ ਦਿੱਤੀ ਸਾਡੀ ਇਹਨਾਂ ਨੇ ਅਗਰਾਜ ਤੋਂ ਬਾਅਦ ਇੱਕ ਕੁਆਟਰ ਮੈਚ ਜਿੱਤ ਗਏ ਪਿੰਡ ਦੀ ਟੀਮ ਦਾ ਪੱਖ ਕਰੀ ਗਈ ਹੈ ਨਾਲੇ ਧੋਲੇ ਦੀ ਟੀਮ ਕਿੱਤੇ ਨੇ ਸਾਡੀ ਟੀਮ ਦਾ ਪ੍ਰਾਈਵੇਟ ਸੈਮੀ ਪੈਨਲ ਚ ਇਹਨਾਂ ਨੇ ਆ ਥੋੜੀ ਜਾਰ ਕੀ ਪੱਕਾ ਬੰਦਾ ਖੇਡਦਾ ਮੈਂ ਸੌ ਵੀ ਖਾ ਕੇ ਆਇਆ ਬਹੁਤ ਬਈ ਕਮੇਟੀ ਇਸ ਬੰਦਾ ਆ ਗਿਆ ਉਹਨਾਂ ਨੇ ਵੀ ਸਾਡੀ ਬੰਦੇ ਪੰਖਾ ਵੀ ਸਾ ਗਰਾਊਂਡ ਵੀ ਸੌ ਕੌਣ ਖਾਜੂ ਯਾਰ ਅੱਗੇ ਤੋਂ ਵੀ ਸਾਡੀ ਜਿਹੜੀ ਟੀਮ ਹੈ ਇਹ ਖਰਾਬ ਹੁੰਦੀ ਹੈ ਕਿਉਂਕਿ ਅੱਜ ਸਾਡੀ ਜੀ ਟੀਮ ਕੱਟੀ ਜਾਂਦੀ ਹੈ ਕਾਨੂੰ ਮੰਨ ਲਓ ਹਰੇਕ ਪਲੇਅਰ ਸਾਡੇ ਤੇ ਇਤਰਾਜ਼ ਲਾਊਗਾ ਇਸ ਗੱਲ ਦਾ ਇਹ ਇਸ ਗੱਲ ਦੇ ਮਾਰੇ ਅਸੀਂ ਉਹਨਾਂ ਨੇ ਬਹੁਤ ੱੱਕਾ ਕਰਿਆ ਸੀ ਏਦੋਂ ਪਹਿਲਾਂ ਜੀ ਕਟੋ-ਕਟ 50-60 ਮੈਚ ਖੇਡ ਚੁੱਕੇ ਆ ਕਿ ਕਿਸੇ ਵੀ ਕਿੰਦਰਾਜ ਵੀ ਲੱਗਿਆ ਲੈ ਉਹਦੇ ਵੀ ਕਿਤੇ ਸਾਡੀ ਟੀਮ ਨਹੀਂ ਕੱਟੀ ਗਈ ਸੀ ਸਾਰੇ ਬੰਦੇ ਨੂੰ ਰੈਫਰੀਆ ਨੂੰ ਵੀ ਪਤਾ ਉੱਥੇ ਕਮੇਟੀ ਵਾਲੇ ਸੋਨਾਂ ਨੂੰ ਵੀ ਪਤਾ ਵੀ ਪੱਕਾ ਖੇਡਦਾ ਗੱਲ ਕਰ ਕਮੇਟੀ ਨੇ ਸੁਣੀ ਨਹੀਂ ਮੰਨ ਲਓ ਜੀ ਰਮਾਰਾ ਅਜੀਤ ਸਿੰਘ ਨੇ ਲਾਇਆ ਸੀ ਤਰਾਜ ਉਹ ਵੀ ਬੰਦੇ ਮੰਨ ਗਏ ਸੀਗੇ ਉਹ ਕਹਿੰਦੇ ਵੀ ਅਸੀਂ ਚਲੋ ਤਰਾਜ ਵਾਪਸ ਲੈ ਲੈਨੇ ਆ ਵੀ ਨਹੀਂ ਉਹ ਗੱਲ ਕਰ ਕਮੇਟੀ ਨੇ ਪਤਾ ਨਹੀਂ ਦਾ ਪਿੰਡ ਦੀ ਟੀਮ ਸੀ ਜੀ ਤਾਂ ਕਰਕੇ ਸਾਡੀ ਟੀਮ ਭਾਰੀ ਬਣਦੀ ਸੀਗੀ ਤਾਂ ਕਰਕੇ ਸਕ੍ਰੈਚ ਕਰਤੀ ਉਹਨਾਂ ਨੇ ਨਿਆਂ ਧੱਕਾ ਕਰਿਆ ਬਾਈ ਬਾਦੀ ਟੀਮ ਨੂੰ ਜਿਤਾਉਣ ਖਾਤਰ ਹਾਂਜੀ